ਦੋਸਤੋ, ਅੱਜ ਕੱਲ੍ਹ Covid sheel ਦੇ ਬਹੁਤ ਜ਼ਿਆਦਾ ਭਰਮ ਫੈਲਾਇਆ ਜਾ ਰਿਹਾ ਵੀ ਇਹਦੇ ਨਾਲ ਖੂਨ ਦੇ ਥੱਕੇ ਬਣਦੇ ਨੇ ਤੇ ਹਾਰਟ ਅਟੈਕ ਹੋਣ ਦਾ ਚਾਂਸ ਹੈ। ਲੋਕਾਂ ਦੇ ਵਿੱਚ ਬਹੁਤ ਹੀ ਡਰ ਪਾਇਆ ਜਾ ਰਿਹਾ। ਕੀ ਇਹ ਬ- ਗੱਲ ਸੱਚੀ ਹੈ? ਇਹ ਗੱਲ ਬਿਲਕੁਲ ਅਫਵਾਹ ਹੈ, ਕਿਉਂਕਿ ਕੋਈ ਵੀ ਆਪਾਂ ਦਵਾਈ ਲੈਂਦੇ ਹਾਂ ਤਾਂ ਉਹਦਾ ਰਿਐਕਸ਼ਨ ਥੋੜ੍ਹੇ ਸਮੇਂ ਬਾਅਦ ਜਾਂ ਹੁੰਦਾ ਹੀ ਹੁੰਦਾ ਹੈ। ਇਸ ਜ਼ਰੂਰੀ ਨਹੀਂ ਵੀ ਸਾਰਿਆਂ 'ਚ ਉਹਦਾ ਰਿਐਕਸ਼ਨ ਹੋਵੇ। ਇਸ ਤਰ੍ਹਾਂ ਹਾਰਟ ਅਟੈਕ ਦੇ ਕਾਰਨ ਹੋਰ ਵੀ ਨੇ, ਇਕੱਲਾ ਇਹੀ ਨਹੀਂ ਵੀ Covid sheel ਕਰਕੇ ਹੋ ਸਕਦਾ। ਤੁਹਾਡਾ ਮੋਟਾਪਾ ਹੋ ਸਕਦਾ, ਤੁਹਾਡਾ ਬਲੱਡ ਗਾੜ੍ਹਾ ਹੋ ਸਕਦਾ, ਤੁਹਾਡੇ ਮਤਲਬ ਕਿ ਡਿਪਰੈਸ਼ਨ ਹੋ ਸਕਦਾ, ਐਂਗਜ਼ਾਇਟੀ ਹੋ ਸਕਦੀ ਹੈ, ਤੁਹਾਡੇ ਅਦਰ ਰੀਜ਼ਨ ਹੋ ਸਕਦੇ ਨੇ, ਤੁਸੀਂ ਫੈਟੀ ਚੀਜ਼ਾਂ ਜ਼ਿਆਦਾ ਖਾਂਦੇ ਹੋ ਤਾਂ ਉਹ ਵੀ ਤੁਹਾਡੇ ਹਾਰਟ ਅਟੈਕ ਦਾ ਕਾਰਨ ਹੋ ਸਕਦਾ ਹੈ। ਇਹ ਕੀ ਚੀਜ਼ ਹੁੰਦਾ, ਕੋਈ ਕੁਛ ਲੋਕ ਜਦੋਂ ਕੋਈ ਗੱਲ ਫੈਲਾਉਂਦੇ ਨੇ ਤਾਂ ਉਹਨੂੰ ਇਸ ਤਰ੍ਹਾਂ ਬੁਰੀ ਤਰ੍ਹਾਂ ਪ੍ਰਚਾਰ ਕਰਦੇ ਵੀ ਲੋਕ ਡਰ ਜਾਣ, ਕਿਉਂਕਿ ਇੱਕ ਡਰ ਵੀ ਇੱਕ ਬਿਜ਼ਨਸ ਹੈ। ਜਦੋਂ ਤੁ- ਜਦੋਂ ਤੁਸੀਂ ਡਰ ਦੇ ਵਿੱਚ ਹੋਵੋਗੇ ਤਾਂ ਤੁਸੀਂ ਡਾਕਟਰਾਂ ਦੇ ਭੱਜੋਗੇ, ਲੈਬੋਰਟਰੀ ਵਾਲੇ ਭੱਜੋਗੇ, ਟੈਸਟ ਕਰਵਾਓਗੇ, ਤਾਂ ਇੱਕ ਡਰ ਇੱਕ ਬਿਜ਼ਨਸ ਹੈ। ਇਹ ਤੋਂ ਡਰਨ ਦੀ ਲੋੜ ਨਹੀਂ ਹੈ ਵੀ Covid sheel ਦੋ ਸਾਲਾਂ ਦੀ, ਹੁਣ Covid sheel ਨੇ ਜੇ ਕੁਛ ਕਰਨਾ ਤਾਂ ਦੋ ਸਾਲ ਹੋ ਗਏ ਲੱਗੀ ਨੂੰ ਤਾਂ ਉਹਨਾਂ ਦਾ ਕਰ ਦਿੱਤਾ ਹੁੰਦਾ। ਮੋਸਟਲੀ ਡਾਕਟਰ ਕਹਿੰਦੇ rare case, rare case, rare ਦੇ ਕੇਸ ਦੇ ਵਿੱਚ ਤੇ ਕੀ ਹੁੰਦਾ ਵੀ ਲੱਖਾਂ ਦੇ ਵਿੱਚੋਂ ਇੱਕ ਜਾਂ ਦੋ। ਹੁਣ ਦੋ ਲੱਖ ਦੇ ਵਿੱਚੋਂ ਤੁਸੀਂ, ਲੱਖ ਦੇ ਵਿੱਚ ਦੋ ਤਾਂ ਤੁਸੀਂ ਆਉਂਦੇ ਨਹੀਂ। ਇਸ ਲਈ ਇਹ ਤੋਂ ਡਰਨ ਦੀ ਲੋੜ ਨਹੀਂ, ਇਹ ਤੋਂ ਜਾਗਰੂਕ ਹੋਣ ਦੀ ਲੋੜ ਹੈ। ਅਟੈਕ ਅਦਰ ਰੀਜ਼ਨ ਦੇ ਨਾਲ ਵੀ ਹੁੰਦੇ ਨੇ। ਕਈ ਵਾਰ ਅਸੀਂ ਆਮ ਆਹ ਜਿਨ੍ਹਾਂ ਨੇ Covid sheel ਨਹੀਂ ਲਵਾਈ ਜਾਂ ਵੈਕਸੀਨ ਨਹੀਂ ਲਵਾਈ, ਉਹਨਾਂ ਨੂੰ ਹਾਰਟ ਅਟੈਕ ਹੋ ਰਹੇ ਨੇ, ਤਾਂ ਫਿਰ ਉਹਦਾ ਕੀ ਕਾਰਨ ਹੈ? ਇਸ ਲਈ ਇਹ ਤੋਂ ਡਰਨ ਦੀ ਲੋੜ ਨਹੀਂ, ਜਾਗਰੂਕ ਹੋਣ ਦੀ ਲੋੜ ਹੈ। ਇਹ ਸੋਚਣ ਦੀ ਲੋੜ ਹੈ ਵੀ ਹੋਰ ਕਾਰਨਾਂ ਕਰਕੇ ਵੀ ਕਈ ਵਾਰ ਅਟੈਕ ਹੋ ਜਾਂਦੇ ਨੇ। ਹੁਣ ਕਈ ਵਾਰ ਅਸੀਂ ਦੇਖਦੇ ਹਾਂ ਵੀ ਲੀਵਰ ਦੀ ਪ੍ਰੋਬਲਮ ਆਉਂਦੀ ਹੈ, ਅਸੀਂ ਬੰਦੇ ਨੂੰ ਤਾਂ ਇਹ ਕਹਿ ਕੇ ਟਾਲ ਦਿੰਦੇ ਹਾਂ, ਬੰਦੇ ਤੇ ਤਾਂ ਇਹ ਦੋਸ਼ ਮੜ੍ਹ ਦਿੰਦੇ ਹਾਂ ਵੀ ਤੂੰ ਦਾਰੂ ਪੀਂਦਾ ਸੀ, ਹੈਪੇਟਾਈਟਸ ਸੀ ਜਾਂ ਹੋਰ ਅਦਰ ਪ੍ਰੋਬਲਮਸ ਆ ਜਾਂਦੀ ਹੈ। ਤਾਂ ਔਰਤ ਨੂੰ ਵੀ ਆਉਂਦੀ ਹੈ, ਤਾਂ ਔਰਤ ਨੂੰ ਅਸੀਂ ਕੀ ਕਹਿੰਦੇ ਹਾਂ ਵੀ ਤੂੰ ਵੀ ਦਾਰੂ ਪੀਂਦੀ ਹੈ, ਤੁਸੀਂ ਵੀ ਸ਼ਰਾਬ ਪੀਂਦੇ ਹੋ। ਯਾਨੀ ਕਿ ਇਹਦੇ ਲਈ ਜਾਗਰੂਕ ਹੋਣ ਦੀ ਲੋੜ ਹੈ, ਡਰਨ ਦੀ ਲੋੜ ਨਹੀਂ। ਕੋਈ ਇਹਦਾ ਕੋਈ ਸਾਈਡ ਇਫੈਕਟ ਨਹੀਂ। ਇੱਕ ਜੇ ਮੈਂ ਕਹਾਂ ਪੰਜਾਬੀ ਦੇ ਵਿੱਚ, ਇਹ ਚੋਣਾਂ ਦਾ ਮੁੱਦਾ ਹੈ। ਚੋਣਾਂ ਦੇ ਵਿੱਚ ਡਰ ਪੈਦਾ ਕਰਕੇ ਪੰਜ ਸੱਤ ਸੌ ਬੰਦੇ, ਪੰਜ ਚਾਰ ਹਜ਼ਾਰ ਬੰਦੇ ਹਾਰਟ ਅਟੈਕ ਨਾਲ ਮਰਨ, ਤਾਂ ਲੋਕ ਇਹ ਮੁੱਦਾ ਉਠਾਉਣ ਵੀ ਹਾਂ ਦੇਖੋ ਜੀ, ਇਹ ਇਹਨਾਂ ਵੈਕਸੀਨ ਲਾਈ ਜੀ, ਵੈਕਸੀਨ ਨਾਲ ਪੰਜ ਚਾਰ ਹਜ਼ਾਰ ਲੋਕਾਂ ਦੀ ਮੌਤ ਹੋ ਗਈ ਹੈ। ਯਾਨੀ ਕਿ ਡਰ ਦਾ ਧੰਦਾ, ਡਰ ਦੀ ਰਾਜਨੀਤੀ ਹੈ। ਇਹ ਤੋਂ ਡਰਨ ਦੀ ਲੋੜ ਨਹੀਂ, ਕਿਧਰੇ ਕੁਛ ਨਹੀਂ ਹੋਣ ਲੱਗਾ। ਜਿਹੜਾ ਅਟੈਕ ਹੋਣਾ ਉਹਦੇ ਅਦਰ ਕਾਰਨ ਵੀ ਨੇ, ਉਹ ਅਲੱਗ ਕਾਰਨਾਂ ਕਰਕੇ ਹੋ ਸਕਦਾ, ਪਰ Covid sheel ਕਰਕੇ ਹੋਵੇ, ਇਕੱਲੇ Covid sheel ਕਰਕੇ ਹੋਵੇ, ਇਹ ਨਿਰੀ ਮੂਰਖਤਾ ਹੈ। ਇਸ ਨੂੰ ਜਾਗਰੂਕ ਹੋ, ਲੋਕਾਂ ਨੂੰ ਜਾਗਰੂਕ ਕਰੋ। ਧੰਨਵਾਦ ਵੀਰ ਜੀ।